ਪੰਜਾਬ ਦੇ NRI ਮਾਮਲੇ ਤੇ ਪ੍ਰਸ਼ਾਸਨਿਕ ਸੁਧਾਰ ਵਿਭਾਗ ਦੇ ਕੈਬਨਿਟ ਮੰਤਰੀ KuldeepSinghDhaliwal ਵੱਲੋਂ ਅੱਜ Ajnala ਦੀਆਂ ਦੋ ਜਿਮਨੀ ਚੋਣਾਂ ਲਈ ਚੋਣ ਲੜ ਰਹੇ ਪਾਰਟੀ ਉਮੀਦਵਾਰ ਸ਼੍ਰੀਮਤੀ ਨੀਲਮ ਰਾਣੀ ਵਾਰਡ ਨੰਬਰ 7 ਅਤੇ GurdevSinghGulab ward number 5 ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਵੋਟਰਾਂ ਨੂੰ ਅਪੀਲ ਕੀਤੀ ਗਈ ਕਿ 21 ਦਸੰਬਰ ਵੋਟਾਂ ਵਾਲੇ ਦਿਨ ਉਹ ਇਨ੍ਹਾਂ ਉਮੀਦਵਾਰਾਂ ਦੇ ਚੋਣ ਨਿਸ਼ਾਨ ਝਾੜੂ ਵਾਲਾ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਬਣਾਉਣ।
ਆਪਾਂ ਇਸ ਵੇਲੇ ਅਜਨਾਲੇ ਦੀ 5 ਨੰਬਰ ਵਾਰਡ ਜਿੱਥੇ ਜਿਮਨੀ ਚੋਣ ਹੋ ਰਹੀ ਆ, ਉੱਥੇ ਆਪਣੇ ਉਮੀਦਵਾਰ ਸਰਦਾਰ ਗੁਰਦੇਵ ਸਿੰਘ ਹੁਣਾਂ ਲਈ ਘਰ ਘਰ ਜਾ ਕੇ ਵੋਟਾਂ ਮੰਗ ਰਹੇ ਔਰ ਬਹੁਤ ਹੀ ਜ਼ਬਰਦਸਤ ਹੁੰਗਾਰਾ। ਦੋ ਵਾਰਡਾਂ ਦੇ ਵਿੱਚ ਇਲੈਕਸ਼ਨ ਹੈ, ਇੱਕ 7 'ਚ ਇੱਕ 5 'ਚ। ਸਵੇਰੇ 7 ਨੰਬਰ 'ਤੇ ਕੀਤਾ, ਹੁਣ 5 'ਚ ਆ। ਔਰ ਸ਼ਹਿਰ ਵਾਸੀਆਂ ਦਾ ਬੜਾ ਹੀ ਵਧੀਆ ਹੁੰਗਾਰਾ, ਕਿਉਂਕਿ ਅਸੀਂ ਬਹੁਤ ਕੰਮ ਕੀਤਾ ਸ਼ਹਿਰ ਲਈ, ਬਹੁਤ ਕੰਮ ਅਜੇ ਬਾਕੀ ਆ, ਕਰ ਰਹੇ ਹਾਂ। ਹੁਣੇ ਹੀ ਸ਼ਹਿਰ ਦੇ ਵਿੱਚ ਲਾਈਟਾਂ ਤੇ ਕੈਮਰੇ ਜਿਹੜੇ ਲੋਕਾਂ ਦਾ ਵਾਅਦਾ ਕੀਤਾ ਸੀ, ਉਹ ਲੱਗਣੇ ਸ਼ੁਰੂ ਹੋ ਗਏ। ਸੋ ਸ਼ਹਿਰ ਨੂੰ ਇੱਕ ਨੰਬਰ ਦਾ ਸ਼ਹਿਰ ਜਿਹੜਾ ਬਣਾਉਣਾ, ਇਹਦੇ ਕਰਕੇ ਲੋਕਾਂ ਦਾ ਬਹੁਤ ਵਿਸ਼ਵਾਸ ਹੈ ਕਿ ਆਮ ਆਦਮੀ ਪਾਰਟੀ ਨੇ ਕੰਮ ਕੀਤਾ। ਦੇਖੋ, ਅਸੀਂ ਤਾਂ ਲੋਕਾਂ ਨੂੰ ਸਿੱਧੀ ਗੱਲ ਕਹਿੰਦੇ, ਜੇ ਕੰਮ ਕੀਤਾ ਵੋਟ ਪਾ ਦਿਓ, ਸਿੱਧੀ ਗੱਲ ਜੇ। ਜਿੰਨਾ ਅਸੀਂ ਕੰਮ ਕੀਤਾ, ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਵੋਟ ਪਾਓ ਜੇ ਤੁਹਾਨੂੰ ਲੱਗਦਾ ਕਿ ਅਸੀਂ ਕੰਮ ਕੀਤਾ। ਸਾਡਾ ਕੋਈ ਗੰਦਮੰਦ ਬੋਲਣ ਦਾ ਨਹੀਂ ਹੈ, ਨਾ ਹੀ ਬੋਲਦੇ ਕਦੀ, ਅਸੀਂ ਕੰਮ ਕਰਦੇ ਹਾਂ। ਕੰਮ ਕੀਤਾ ਔਰ ਮੈਨੂੰ ਪੂਰਾ ਵਿਸ਼ਵਾਸ ਹੈ, ਜਿੰਨਾ ਪਿਆਰ ਕਰਦੇ ਲੋਕ, ਬਹੁਤ ਵੱਡੀ ਲੀਡ ਤੇ ਦੋਵੇਂ ਸੀਟਾਂ ਹੀ ਜਿੱਤਾਂਗੇ।
Ajnala ਦੇ ਵਿੱਚ 5 ਨੰਬਰ ਤੇ 7 ਨੰਬਰ ਵਾਰਡ 'ਚ ਚੋਣਾਂ ਹੋਣ ਜਾ ਰਹੀਆਂ, ਕੀ ਮੁਕਾਬਲਾ ਸਮਝਦੇ ਹੋ ਕਾਂਗਰਸ ਨਾਲ, ਬੀਜੇਪੀ ਨਾਲ?
ਨਹੀਂ ਨਹੀਂ, ਆਪਣੇ ਆਪ ਨਾਲ, ਆਪਣੇ ਵਿਕਾਸ ਨਾਲ ਤੇ ਆਪਣੇ ਆਪ ਦਾ ਮੁਕਾਬਲਾ। ਔਰ ਲੋਕਾਂ ਨੂੰ ਮਿਲ ਰਹੇ ਆ, ਲੋਕ ਦੱਸ ਰਹੇ ਕਿ ਆਹ ਵੀ ਕੰਮ ਕਰੋ ਜੀ, ਆਹ ਵੀ ਕਰੋ, ਤੁਸੀਂ ਆਹ ਕੰਮ ਕੀਤੇ ਆ। ਉਹਨਾਂ ਦਾ ਕਾਹਦਾ ਮੁਕਾਬਲਾ, ਖਤਮ ਹੋ ਗਿਆ। ਅਕਾਲੀ ਦਲ ਖਤਮ ਹੋ ਗਿਆ ਪੰਜਾਬ 'ਚੋਂ, ਬੀਜੇਪੀ ਦੀ ਪੰਜਾਬ 'ਚ ਕੋਈ ਹੋਂਦ ਨਹੀਂ, ਕਾਂਗਰਸ ਦਾ ਬੜਾ ਬੁਰਾ ਹਾਲ। ਇਸ ਕਰਕੇ ਸਾਡਾ ਆਪਣਾ ਆਪਣੇ ਨਾਲ ਹੀ ਮੁਕਾਬਲਾ।
ਬੀਜੇਪੀ ਦਾ ਬਹੁਤ ਪੁਰਾਣਾ ਪਰਿਵਾਰ ਹੈ ਜਿੱਥੇ ਤੁਸੀਂ ਖੜੇ ਹੋ, ਤੁਹਾਡੇ ਵਿਕਾਸ ਨੂੰ ਦੇਖਦੇ ਹੋਏ ਤੁਹਾਡੇ ਸਾਥ ਦੇ
ਬਹੁਤ ਲੋਕ ਜਿਨ੍ਹਾਂ ਨੇ 22 ਚ ਆਪਾਂ ਨੂੰ ਵੋਟਾਂ ਨਹੀਂ ਸੀ ਪਾਈਆਂ, ਕਈ ਲੋਕ 24 ਚ ਵੀ ਰਹਿ ਗਏ, ਪਰ ਹੁਣ ਆਪ ਲੋਕ ਸੁਨੇਹਾ ਘੱਲਦੇ ਆ ਕੰਮ ਵੇਖ ਕੇ ਕਿ ਯਾਰ ਤੁਸੀਂ ਕੰਮ ਕੀਤੇ। ਔਰ ਮੇਰਾ ਮੰਨਣਾ ਕਿ ਜੇ ਆਪਾਂ ਵਿਕਾਸ ਕਰਦੇ ਹਾਂ, ਜਿਹੜੀ ਵੀ ਪਾਰਟੀ ਵਿਕਾਸ ਕਰੂਗੀ, ਲੋਕ ਉਹਨਾਂ ਪਿਆਰ ਕਰਦੇ ਹੀ ਕਰਦੇ ਆ। ਸੋ ਵਿਕਾਸ ਦੇ ਸਿੱਟੇ ਵਜੋਂ ਹੀ ਮਤਲਬ ਜਿਹੜਾ ਅੱਜ ਇੰਨਾ ਲੋਕ ਪਿਆਰ Ajnala ਦੇ ਵਿੱਚ ਦੇ ਰਹੇ, ਉਹ ਦੋਵੇਂ ਸੀਟਾਂ ਬੜੇ ਆਰਾਮ ਨਾਲ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ।
ਲੋਕਾਂ ਵਿੱਚ ਰਿਪੋਰਟ ਕਾਰਡ ਲੈ ਕੇ ਜਾ ਰਹੇ, ਪਹਿਲੀ ਵਾਰੀ ਕਦੀ ਅਜਿਹਾ ਨਹੀਂ ਹੋਇਆ ਸੀ।
ਸਰ ਵੇਖੋ, ਉਹੀ ਮੈਂ ਤੁਹਾਨੂੰ ਦੱਸਿਆ, ਲੋਕਾਂ ਦੇ ਘਰ ਘਰ ਰਿਪੋਰਟ ਕਾਰਡ ਪਹੁੰਚਾਤਾ ਬਈ ਆਹ ਕੰਮ ਕੀਤਾ Ajnala ਦਾ, ਤੇ ਜੇ ਤੁਹਾਨੂੰ ਲੱਗਦਾ ਵੀ ਅਸੀਂ ਸਹੀ ਕੀਤਾ ਤਾਂ ਵੋਟਾਂ ਪਾ ਦਿਓ। ਸਿੱਧੀ ਜਿਹੀ ਗੱਲ। ਮੈਂ ਤੁਹਾਨੂੰ ਕਿਹਾ, ਮੈਂ ਤਾਂ ਲੋਕ ਸਭਾ 'ਚ ਕਹਿੰਦਾ ਸੀਗਾ, ਪਹਿਲਾ ਉਮੀਦਵਾਰ ਹੀ ਪੰਜਾਬ ਜਿਹੜਾ ਕਹਿੰਦਾ ਸੀ ਜੇ ਕੰਮ ਕੀਤਾ ਵੋਟਾਂ ਪਾ ਦਿਓ, ਨਹੀਂ ਤਾਂ ਨਾ, ਕੋਈ ਗੱਲ ਨਹੀਂ।
ਇਹਨਾਂ ਨੇ ਜਿਹੜਾ ਆ ਇਹ ਸਾਡੇ ਨਾਲ ਇਹਨਾਂ ਨੇ ਤੁਰਨ ਦਾ ਫੈਸਲਾ ਕੀਤਾ ਕਿਉਂਕਿ ਅਸੀਂ ਕੰਮ ਕੀਤੇ ਨੇ, ਸਾਡੇ ਵਿਕਾਸ ਤੋਂ ਵੀ ਖੁਸ਼ ਨੇ। ਅਸੀਂ 5 ਨੰਬਰ ਦਾ ਵੀ ਜਿਹੜਾ ਆ ਗਲੀਆਂ ਦਾ ਕੰਮ ਜਿਹੜਾ ਰਹਿ ਗਿਆ ਸੀਗਾ, ਬਹੁਤ ਟਾਈਮ ਤੋਂ ਨਹੀਂ ਹੋਇਆ ਸੀ, ਅਸੀਂ ਉਹ ਵੀ ਸ਼ੁਰੂ ਕਰ ਦਿੱਤਾ ਆ। 5 ਨੰਬਰ ਦੇ ਸ਼ਹਿਰ ਦੇ ਤੇ ਕੀਤੀ ਕੀਤੀ ਅਸੀਂ ਲਿਸਟ ਲੈ ਕੇ ਜਾ ਰਹੇ, ਰਿਪੋਰਟ ਕਾਰਡ ਲੈ ਕੇ ਜਾ ਰਹੇ, ਲੇਕਿਨ ਅਸੀਂ 5 ਨੰਬਰ ਦੇ ਵੀ ਜਿਹੜੇ ਨੇ ਬਿਜਲੀ ਦੇ ਪੋਲਸ ਦੇ 4 in 1 boxes ਦੇ ਉਹ ਕੰਮ ਕੀਤੇ ਜਿਹੜੇ ਅੱਜ ਤੱਕ ਕਿਸੇ ਨੇ ਨਹੀਂ ਕੀਤੇ। ਉਹ ਜਿਹੜੀਆਂ ਤਾਰਾਂ ਨੇ ਲੋਕਾਂ ਦੇ ਸਿਰਾਂ ਤੇ ਲਟਕਦੀਆਂ ਸੀਗੀਆਂ, ਅਸੀਂ ਉਹ ਵੀ ਉਹਨਾਂ ਨੂੰ ਫਿਕਸ ਕਰਨ ਦੇ ਆ। ਸੋ ਇਹ ਸਾਡੇ ਨਾਲ ਨੇ, ਸਾਨੂੰ ਬੜੀ ਖੁਸ਼ੀ ਹੋਈ ਕਿ ਇਹ ਬਹੁਤ ਵੱਡਾ ਪਰਿਵਾਰ ਹੈ ਜਿਹੜਾ 5 ਨੰਬਰ ਤੋਂ ਸਾਡੇ ਨਾਲ।
ਮੰਤਰੀ ਸਾਹਿਬ ਦੀ ਵੱਡੀ ਮਿਹਨਤ ਹੈ, ਪਰ ਤੁਹਾਡੀ ਵੀ ਬੜੀ ਵੱਡੀ ਮਿਹਨਤ ਹੈ ਕਿ ਤੁਸੀਂ ਆਣ ਕੇ ਜਿਹੜੇ ਘਰਾਂ ਦੇ ਘਰ ਸ਼ਹਿਰਾਂ ਦੇ ਵਿੱਚ ਜਿਹੜਾ ਤੁਸੀਂ ਜੋੜ ਰਹੇ ਹੋ ਲੋਕਾਂ ਨੂੰ।
ਸ਼ਹਿਰ ਦੇ ਵਿੱਚ ਖਾਸ ਕਰਕੇ
ਕੰਮ ਵੇਖੋ, ਜੇ ਅਸੀਂ ਇਹ ਸੋਚਦੇ ਹਾਂ ਕਿ ਜੇ ਪ੍ਰਮਾਤਮਾ ਨੇ ਮੌਕਾ ਦਿੱਤਾ ਹੈ ਕੁਛ ਕਰਨ ਦਾ ਤੇ ਅਸੀਂ ਕਰਕੇ ਦਿਖਾਈਏ। ਜੇ ਅਸੀਂ ਸਾਡੇ ਹੱਥੋਂ ਕੋਈ ਕੰਮ ਹੋ ਸਕਦਾ, ਕੋਈ ਵਿਕਾਸ ਹੋ ਸਕਦਾ, ਸਾਡੀ ਡਿਊਟੀ ਆ। ਜੇ ਸਾਨੂੰ ਵੋਟ ਲੋਕਾਂ ਨੇ ਪਾਇਆ, ਫਤਵਾ ਦਿੱਤਾ, ਤੇ ਸਾਡੀ ਡਿਊਟੀ ਹੈ ਕਿ ਅਸੀਂ ਕੰਮ ਕਰੀਏ।
2022 ਵਿੱਚ ਤੁਹਾਡੇ ਨਾਲ ਗੱਲ ਹੋਈ ਸੀ ਪਹਿਲੀ ਵਾਰੀ ਜਦੋਂ, ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨਾ ਫਰਕ ਪੈ ਗਿਆ Ajnala ਦਾ?
ਬਹੁਤ ਜ਼ਿਆਦਾ। ਦੇਖੋ, ਸਭ ਤੋਂ ਵੱਡੀ ਤੇ ਆਹ ਸੜਕ ਜਿਹੜੀ ਹੈ ਜਿੱਥੋਂ ਅਸੀਂ ਰੋਜ਼ ਲੰਘਦੇ ਸੀਗੇ, ਜਦੋਂ ਗੱਲ ਹੋਈ ਤੇ ਅਸੀਂ ਤੁਹਾਨੂੰ ਕਿਹਾ ਕਿ ਇੱਥੇ ਜਿੱਥੋਂ ਤੁਸੀਂ ਲੰਘ ਜਾਓ ਟੋਏ ਹੀ ਟੋਏ ਨੇ, ਟਿੱਬੇ ਹੀ ਟਿੱਬੇ ਨੇ। ਅਸੀਂ ਜਿਹੜੀਆਂ ਨੇ Dhaliwal ਸਾਹਿਬ ਨੇ ਸੜਕਾਂ ਬਣਾਤੀਆਂ, ਬਾਈਪਾਸ ਬਣਾਤੇ, 78 ਹੋਰ ਸੜਕਾਂ Dhaliwal ਸਾਹਿਬ ਬਣਾਉਣ ਜਾ ਰਹੇ ਨੇ ਹਲਕੇ ਦੀਆਂ, 78 ਹੋਰ ਸੜਕਾਂ। ਤੇ ਬਹੁਤ ਜ਼ਿਆਦਾ ਦਿਨ ਰਾਤ ਦਾ ਫਰਕ ਹੈ। ਦਹਾਕਿਆਂ 'ਚ ਜਿਹੜੇ ਕੰਮ ਨਹੀਂ ਹੋਏ Dhaliwal ਸਾਹਿਬ ਨੇ ਕੀਤੇ ਨੇ, ਤੇ ਤੁਸੀਂ 21 ਤਰੀਕ ਨੂੰ ਉਹਦਾ ਨਤੀਜਾ ਵੀ ਵੇਖੋਗੇ।
ਅਗਾਂਹ ਕਿਵੇਂ ਦੀ ਮਿਹਨਤ ਹੈ, ਕਿਵੇਂ ਦੇ ਕੰਮ ਕਾਰ ਜਿਹੜੇ ਮੰਨਦੇ ਜੋ ਵੀ Ajnala ਸ਼ਹਿਰ ਚ ਹੋਣ ਵਾਲੇ ਜ਼ਿਆਦਾ?
ਵਿਕਾਸ ਦੀ ਲੜੀ ਨਹੀਂ ਰੁਕੇਗੀ। ਵਿਕਾਸ ਦੀ ਲੜੀ ਜਿਹੜੀ ਹੈ, ਜਿਹੜੀ ਅਸੀਂ ਸ਼ੁਰੂ ਕੀਤੀ ਹੈ, ਜਦੋਂ ਤੱਕ ਅਜਨਾਲੇ ਨੂੰ ਅਸੀਂ ਸ਼ਹਿਰ ਨਹੀਂ ਬਣਾ ਲੈਂਦੇ, ਕਸਬੇ ਤੋਂ ਜਿਹੜਾ ਅੱਜ ਤੱਕ 17 ਸਾਲਾਂ ਵਿੱਚੋਂ ਕਸਬਾ ਹੀ ਸੀਗਾ, ਜਦੋਂ ਤੱਕ ਇਹ ਸ਼ਹਿਰ ਨਹੀਂ ਬਣ ਜਾਂਦਾ ਉਦੋਂ ਤੱਕ ਸਾਡਾ ਵਿਕਾਸ ਜਾਰੀ ਰਹੇਗਾ।
ਵੋਟਰਾਂ ਨੂੰ ਕੀ ਅਪੀਲ ਕਰ?
ਵੋਟਰਾਂ ਨੂੰ ਅਪੀਲ ਅਸੀਂ ਕਰਦੇ ਹਾਂ ਕਿ ਜਿਹੜਾ ਉਹਨਾਂ ਕੋਲ ਮੌਕਾ ਆ, ਜਿਹੜੇ ਲੋਕਲ ਕਾਉਂਸਲਰ ਚੁਣਨੇ ਤੁਸੀਂ, ਲੋਕਲ ਜਿੱਥੋਂ ਜਿੱਥੋਂ ਤੁਹਾਡੀ ਗਵਰਨੈਂਸ ਸ਼ੁਰੂ ਹੁੰਦੀ ਆ, ਲੋਕਲ ਬਾਡੀ ਜਿੱਥੋਂ ਸ਼ੁਰੂ ਹੁੰਦੀ ਹੈ, ਤੁਸੀਂ ਉੱਥੇ ਚੰਗੇ ਲੋਕ ਚੁਣੋ ਆਪਣੇ, ਜਿਹੜੇ ਤੁਹਾਡੇ ਕੰਮ ਕਰਨ, ਤੁਹਾਡੇ ਦੁੱਖ ਸੁੱਖ 'ਚ ਤੁਹਾਡੇ ਕੰਮ ਕਰਨ। ਜਿਹੜੇ ਲੋਕ ਇੱਥੇ ਰਹਿੰਦੇ ਹੀ ਨਹੀਂ, ਸ਼ਹਿਰ ਚਲੇ ਗਏ, ਉਹ ਤੁਹਾਡੇ ਕੰਮ ਕੀ ਕਰਨਗੇ? ਸੋ ਵੋਟਰ ਨੂੰ ਅਪੀਲ ਹੈ ਕਿ ਕੰਮ ਨੂੰ ਪਹਿਲ ਦੇਣ, ਆਪਣੇ ਵਿਕਾਸ ਨੂੰ ਪਹਿਲ ਦੇਣ, ਆਪਣੀਆਂ ਫਿਊਚਰ ਜਨਰੇਸ਼ਨਸ ਦੇ ਵਿਕਾਸ ਵਾਸਤੇ ਵੋਟ ਪਾਉਣ।
ਕੁਝ ਲੋਕ ਗਲਤ ਸ਼ਬਦਾਵਲੀ ਦੀ ਵਰਤੋਂ ਕਰ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਨਹੀਂ ਕਰਦੇ, ਪਰਮਾਤਮਾ ਦੀ ਦਿੱਤੀ ਜ਼ੁਬਾਨ ਹੈ, ਜਿਹਨੂੰ ਕਿਸੇ ਨੂੰ ਕਹਿੰਦੇ ਕਾਲੀ ਲੱਗੀ ਹੋਵੇ ਉਹ ਵਰਤੋਂ ਕਰਦਾ ਆ, ਪਰ ਅਸੀਂ ਨਹੀਂ।
ਠੀਕ ਹੈ, thank you. ਪਿਆਰ ਮਿਲ ਰਿਹਾ।
ਅੱਜ ਅਸੀਂ ਵਾਰਡ ਨੰਬਰ 5 ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ। ਕੈਬਨਿਟ ਮੰਤਰੀ ਸਰਦਾਰ KuldeepSinghDhaliwal ਸਾਹਿਬ ਨਾਲ ਆ ਰਹੇ ਨੇ ਤੇ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਵਿਕਾਸ ਦੇ ਨਾਂ 'ਤੇ ਅਸੀਂ ਵੋਟ ਮੰਗ ਰਹੇ ਹਾਂ। ਜੋ ਅਸੀਂ ਰਿਪੋਰਟ ਕਾਰਡ ਲੈ ਕੇ ਨਾਲ ਤੁਰੇ ਹਾਂ, ਉਹ ਦੱਸ ਰਹੇ ਹਾਂ ਲੋਕਾਂ ਨੂੰ ਕਿ ਇਹ ਕੰਮ ਅਸੀਂ ਕੀਤੇ ਆ, ਇਸ ਆਧਾਰ 'ਤੇ ਸਾਨੂੰ ਵੋਟਾਂ ਪਾਓ ਤੇ ਅੱਗੇ ਵੀ ਅਸੀਂ ਵਿਕਾਸ ਕਰੀਏ ਜੀ। ਤੇ
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।